ਭਾਰਤ ਦੇ ਵੱਲੋਂ ਇੰਡਸ ਵਾਟਰ ਟ੍ਰੀਟੀ ਨੂੰ ਹੋਲਡ ਕਰਨ ਦੀ ਗੱਲ ਕੀਤੀ ਗਈ ਸੀ, ਸਸਪੈਂਡ ਕਰਨ ਦੀ ਗੱਲ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਵੱਲੋਂ ਵੀ ਆਪਣੇ ਪੱਧਰ ਤੇ ਇੱਕ ਇਨੀਸ਼ੀਏਟਿਵ ਲਿਆ ਗਿਆ। ਸ਼ਿਮਲਾ ਸਮਝੌਤਾ, ਸ਼ਿਮਲਾ ਐਗਰੀਮੈਂਟ ਉੱਨੀ ਸੌ ਬਹੱਤਰ ਵਾਲਾ, ਉਸ ਨੂੰ ਸਸਪੈਂਡ ਕਰਨ ਦੀ ਗੱਲ ਉਧਰੋਂ ਹੋ ਗਈ ਹੈ। ਹੁਣ ਇਹ ਦੋਵੇਂ ਕਿੰਨੀ ਕੰਟੈਂਸਿਟੀ ਦੇ ਹੈ, ਇਹ ਦੋਵੇਂ ਕੀ ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਰਾਈਵਲਰੀ ਵਧਾ ਸਕਦੇ ਹੈ, ਦਿੱਕਤ ਵਧਾ ਸਕਦੇ ਹੈ ਜੋ ਸਮਝੌਤੇ ਹੁਣ ਤੱਕ ਹੋਏ ਪਏ ਸੀ? ਜੇ ਗੱਲ ਕਰੀਏ ਇਸ ਸ਼ਿਮਲਾ ਸਮਝੌਤੇ ਦੀ, ਜੰਮੂ ਔਰ ਕਸ਼ਮੀਰ ਦੇ ਵਿੱਚ ਲਾਈਨ ਆਫ ਕੰਟਰੋਲ ਨਿਰਧਾਰਤ ਕਰਨ ਵਾਲਾ ਸਮਝੌਤਾ ਮੰਨਿਆ ਜਾ ਸਕਦਾ ਹੈ, ਪਰ ਕੀ ਹੁਣ ਹਾਲਾਤ ਤਣਾਅਪੂਰਵਕ ਹੋਣਗੇ? ਜੀਓਪੋਲੀਟੀਕਲ ਲੈਵਲ ਦੇ ਉੱਤੇ ਇਸ ਨੂੰ ਕਿਸ ਤਰ੍ਹਾਂ ਵਾਚਣਾ ਚਾਹੀਦਾ? ਬਹੁਤ ਮਹੱਤਵਪੂਰਨ ਮਾਮਲਾ ਬਣਦਾ ਜਾ ਰਿਹਾ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਕੱਲ ਤੱਕ ਇੰਡਸ ਵਾਟਰ ਟ੍ਰੀਟੀ ਦੀ ਚਰਚਾ ਕਰਦੇ ਪਏ ਸੀ ਆਪਾਂ, ਅੱਜ ਇਹ ਨਵਾਂ ਮੁੱਦਾ ਭੜਕ ਗਿਆ, ਸ਼ਿਮਲਾ ਐਗਰੀਮੈਂਟ ਰੱਦ ਕਰਨ ਦੀ ਗੱਲ ਕਹਿਤੀ ਜਾਂ ਹੋਲਡ ਕਰਨ ਦੀ ਗੱਲ ਕਹਿ ਦਿੱਤੀ। ਇਹ ਕੀ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈ ਸ਼ਿਮਲਾ ਐਗਰੀਮੈਂਟ?
ਦੇਖੋ, ਇਹਦੇ 'ਚ ਜੇ ਮੈਂ, ਕਿਉਂਕਿ ਮੈਂ ਤਾਂ ਸਾਰਾ ਪੜ੍ਹਿਆ ਐਗਰੀਮੈਂਟ ਉਸ ਵੇਲੇ ਦਾ ਜਦੋਂ ਹੋਇਆ, ਉਸ ਤੋਂ ਬਾਅਦ ਮੈਂ ਇਹਦੀ ਬੁੱਕ ਬੁੱਕਸ ਵੀ ਪੜ੍ਹੀਆਂ, ਇਹਦੇ ਉੱਤੇ ਕਾਫੀ ਕੁਝ ਪੜ੍ਹਿਆ। ਇਹ ਤਾਂ ਮੈਨੂੰ ਲੱਗਦਾ ਪਾਕਿਸਤਾਨ ਨੇ ਆਪਣੇ ਪੈਰਾਂ 'ਤੇ ਆਪ ਕੁਲਹਾੜੀ ਮਾਰ ਲਈ ਹੈ। ਕਾਰਨ ਕਿਉਂ ਹੈ? ਪਹਿਲਾਂ ਤਾਂ ਇਹਦਾ ਕਾਰਨ ਕੀ ਹੈ ਸਭ ਤੋਂ ਵੱਡਾ? ਕਿਉਂਕਿ ਉਹਦੇ 'ਚ ਦੋ ਤੱਥ ਅਹਿਮ ਸੀਗੇ, ਜਿਹੜੇ ਤਾਂ ਅਹਿਮ ਸੀਗੇ ਬਈ ਤਿੰਨ, ਬਲਕਿ ਤਿੰਨ ਸੀਗੇ, ਹਾਂ ਤਿੰਨ ਤਿੰਨ ਤੱਥ ਇਹ ਅਹਿਮ ਸੀਗੇ ਬਈ ਸਮਝੌਤੇ ਦੇ ਵਿੱਚ ਹੁਣ ਕੋਈ ਤੀਜੀ ਪਾਰਟੀ ਇੰਟਰਫੇਅਰ ਨਹੀਂ ਕਰੂ, ਸਾਡੀ ਸਾਡੀਆਂ ਆਪਸੀ ਜਿਹੜੀਆਂ ਮੰਗਾਂ ਹੈਗੀਆਂ ਉਹ ਅਸੀਂ ਬਹਿ ਕੇ ਨਿਪਟਾ ਲਾਂਗੇ, ਸਾਨੂੰ ਥਰਡ ਪਾਰਟੀ ਦੀ ਲੋੜ ਨਹੀਂ। ਯਾਨੀ ਜਿਵੇਂ ਮੰਨ ਲਓ ਯੂ ਐਨ ਓ 'ਚ ਮਾਮਲਾ ਚੱਕ ਲੈਣਾ, ਅਮਰੀਕਾ ਸਾਡੀ ਮੀਡੀਏਸ਼ਨ ਕਰੇ, ਚਾਈਨਾ ਮੀਡੀਏਸ਼ਨ ਕਰੇ, ਰੂਸ ਮੀਡੀਏਸ਼ਨ ਕਰੇ, ਉਹ ਨਹੀਂ ਕਰੇਗਾ। ਜਦੋਂ ਵੀ ਅਸੀਂ ਗੱਲ ਕਰਨੀ ਹੋਵੇਗੀ man to man India Pakistan ਬਹਿ ਕੇ ਗੱਲ ਕਰ ਲਏਗਾ। ਪਹਿਲੀ ਲਾਈਨ ਤਾਂ ਇਹ ਬੜੀ ਇੰਪੋਰਟੈਂਟ ਲਾਈਨ ਆ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਯੂ ਐਨ ਓ ਦੇ ਵਿੱਚ ਕਸ਼ਮੀਰ ਦਾ ਮਸਲਾ ਪਾਕਿਸਤਾਨ ਨੇ ਚੱਕਣ ਦੀ ਕੋਸ਼ਿਸ਼ ਕੀਤੀ ਤੇ ਹਰ ਵਾਰ ਭਾਰਤ ਨੇ ਇਹ ਕਹਿ ਕੇ ਰੱਦ ਕਰ ਦਿੱਤਾ ਕਿ ਨਹੀਂ, ਸਾਡਾ ਸ਼ਿਮਲਾ ਸਮਝੌਤਾ ਹੋਇਆ ਹੋਇਆ, ਅਸੀਂ ਮੈਨ ਟੂ ਮੈਨ ਆਪਸ 'ਚ ਗੱਲ ਕਰ ਸਕਦੇ, ਤੀਜੀ ਮੀਡੀਏਸ਼ਨ ਸਾਡੇ ਕੋਲੋਂ ਤੀਜਾ ਕੋਈ ਵੀ ਪਲੇਟਫਾਰਮ ਯੂਜ਼ ਨਹੀਂ ਹੋ ਸਕਦਾ, ਵੀ ਇਹ ਸ਼ਿਮਲਾ ਸਮਝੌਤੇ ਦਾ ਉਲੰਘਣ ਹੋਏਗਾ। ਉੱਥੇ ਉਹ ਖਾਰਜ ਹੋ ਜਾਂਦਾ ਸੀ। ਕਈ ਵਾਰ ਅਮਰੀਕਾ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਕਰਕੇ ਹਮੇਸ਼ਾ ਕਸ਼ਮੀਰ ਦਾ ਵਿਵਾਦ ਜਿਹੜਾ ਇਹ ਕਿਤੇ ਨਪੇਰੇ ਨਹੀਂ ਚੜ੍ਹਿਆ, ਕਿਉਂਕਿ ਇਹਦੇ 'ਚ ਮੀਡੀਏਸ਼ਨ ਹੋਈ ਨਹੀਂ, ਕੋਈ ਤੀਜਾ ਬੰਦਾ ਐਂਟਰ ਨਹੀਂ ਕਰ ਸਕਿਆ। ਬੰਦੇ ਦਾ ਮਤਲਬ ਅਲਫਾਜ਼ ਮੇਰੇ ਕਹਿਣ ਦਾ ਮੁਲਕ ਹੈਗਾ। ਅਤੇ ਦੂਜੀ ਗੱਲ ਇਹ ਸੀਗੀ ਕਿ ਆਪਸੀ ਜਿਹੜੀਆਂ ਸਾਡੀਆਂ ਬਾਰਡਰ ਲਾਈਨਾਂ ਹੈ, ਜਿਹਨੂੰ ਐਲ ਓ ਸੀ ਕਹਿੰਦੇ, ਉਹ ਬੜੀਆਂ ਕਲੀਅਰ ਕਰਤੀਆਂ ਗਈਆਂ ਬਈ ਐਲ ਓ ਸੀ ਦੇ ਉੱਤੇ ਜਿਹੜਾ ਵਾ ਆਹ ਸਾਡੀ ਸਾਡੀ ਫਾਈਨਲ ਲਾਈਨ ਹੈ, ਇਹਦਾ ਉਲੰਘਣ ਨਹੀਂ ਹੋਏਗਾ। ਅਤੇ ਤੀਜੀ ਵਿੱਚ ਗੱਲ ਇਹ ਵੀ ਇੰਪੋਰਟੈਂਟ ਸੀ ਕਿ ਅਸੀਂ ਇੱਕ ਦੂਜੇ ਦੇ ਉੱਤੇ ਸੈਨਾ ਦੇ ਬਲ ਦਾ ਪ੍ਰਯੋਗ ਨਹੀਂ ਕਰਾਂਗੇ, ਜਿਹੜੀ ਸਭ ਤੋਂ ਇੰਪੋਰਟੈਂਟ ਲਾਈਨ ਸੀ। ਤੁਸੀਂ ਦੇਖੋ, ਉੱਨੀ ਸੌ ਇਕਹੱਤਰ ਤੋਂ ਬਾਅਦ ਇਸੇ ਕਰਕੇ ਕੋਈ ਜਿਹੜੀ ਆ ਵਾਰ ਵੀ ਨਹੀਂ ਹੋਈ ਹਿੰਦੁਸਤਾਨ ਅਤੇ ਪਾਕਿਸਤਾਨ 'ਚ, ਨਹੀਂ ਤਾਂ ਉੱਨੀ ਸੌ ਇਕਹੱਤਰ ਦੀ ਵਾਰ ਨੇ ਤਾਂ ਉਹਨਾਂ ਦੇ ਬੜੇ ਦੰਦ ਖੱਟੇ ਕਰ ਦਿੱਤੇ ਸੀ, ਕਿਉਂਕਿ ਇੰਦਰਾ ਗਾਂਧੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਸੀ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ ਕਿ ਇਹ ਸਮਝੌਤਾ ਹੋਣ ਤੋਂ ਬਾਅਦ ਮੈਂ ਇਹ ਸਮਝਦਾ ਜਿਹੜਾ ਭੁੱਟੋ ਨੇ ਉਦੋਂ ਸਮਝੌਤਾ ਕੀਤਾ ਇੰਦਰਾ ਗਾਂਧੀ ਨਾਲ, ਉਹਨੇ ਕਸ਼ਮੀਰ ਮੁੱਦੇ ਨੂੰ ਉਸੇ ਦਿਨ ਸਮਝੋ ਕਿ ਇੰਡੀਆ ਨੂੰ ਹੈਂਡਓਵਰ ਕਰ ਦਿੱਤਾ, ਇੰਡੀਆ ਨੂੰ ਦੇ ਦਿੱਤਾ ਕਸ਼ਮੀਰ ਦਾ ਮੁੱਦਾ, ਬਈ ਕਸ਼ਮੀਰ ਹੁਣ ਤੁਹਾਡਾ ਹੀ ਹੈ। ਕਿਉਂਕਿ ਜਦੋਂ ਵੀ ਗੱਲ ਹੋਣੀ ਸੀ ਮੈਨ ਟੂ ਮੈਨ ਹੋਣੀ ਸੀ, ਤੁਸੀਂ ਆਰਮੀ ਤੇ ਸੈਨਾ ਦਾ ਉਪਯੋਗ ਕਰਕੇ ਧੱਕੇ ਨਾਲ ਕਰ ਨਹੀਂ ਸਕਦੇ ਸੀ। ਕਹਾਣੀ ਖਤਮ ਹੋ ਗਈ। ਵਿੱਚੋਂ ਇੱਕ ਵਾਰ ਜਿਵੇਂ ਇਹਨਾਂ ਨੇ ਸ਼ਿਮਲਾ ਸਮਝੌਤੇ ਦੇ ਉੱਤੇ, ਜਿਹੜੀ ਮੈਨੂੰ ਯਾਦ ਹੈਗੀ ਹੈ, ਉੱਨੀ ਸੌ ਨੜਿਨਵੇਂ ਦੇ ਵਿੱਚ ਇਹਨਾਂ ਨੇ ਉਲੰਘਣ ਵੀ ਕੀਤਾ ਪਾਕਿਸਤਾਨ ਨੇ, ਜਦੋਂ ਕਾਰਗਿਲ ਯੁੱਧ ਦਾ ਹੋਇਆ ਅਟਲ ਬਿਹਾਰੀ ਵਾਜਪਾਈ ਦੇ ਟਾਈਮ। ਹਾਲਾਂਕਿ ਉਦੋਂ ਉਪਰਾਲੇ ਚੰਗੇ ਕੀਤੇ ਗਏ ਅਟਲ ਬਿਹਾਰੀ ਵਾਜਪਾਈ ਸਰਕਾਰ ਵੱਲੋਂ ਕਿ ਅਸੀਂ ਲਾਹੌਰ ਬੱਸ ਸੇਵਾ ਸ਼ੁਰੂ ਕਰੀਏ, ਅਸੀਂ ਦੋਸਤੀ ਦਾ ਹੱਥ ਵਧਾਈਏ, ਪਿਆਰ ਵਧਾਈਏ, ਲੇਕਿਨ ਉਹਨਾਂ ਨੇ ਕਾਰਗਿਲ ਯੁੱਧ ਕਰਕੇ ਦਿੱਤੇ, ਉਹ ਸ਼ਿਮਲਾ ਸਮਝੌਤਾ ਤੋੜਿਆ ਸੀ। ਪਰ ਫਿਰ ਵੀ ਹਿੰਦੁਸਤਾਨ ਵੱਲੋਂ ਹਮੇਸ਼ਾ ਹਾਂ ਪੱਖੀ ਰਵੱਈਆ ਰੱਖਿਆ ਗਿਆ, ਨਹੀਂ ਚਲੋ ਆਪਾਂ ਕੋਈ ਗੱਲ ਨਹੀਂ, ਇਹਨਾਂ ਨੇ ਜੇ ਤੋੜ ਲਿਆ, ਇਹਨਾਂ ਨੇ ਗਲਤੀ ਕਰ ਲਈ, ਅਸੀਂ ਇਹਨਾਂ ਦਾ, ਫਿਰ ਵੀ ਕਾਰਗਿਲ ਦੇ ਉੱਤੇ ਜਿਹੜਾ ਹਿੰਦੁਸਤਾਨ ਨੇ ਆਪਣੀ ਵਾਪਸੀ ਕਰ ਲਈ ਸੀ। ਹੁਣ ਜਿਹੜੀ ਗੱਲ ਹੈਗੀ ਹੈ ਕਿ ਇਹ ਸਮਝੌਤਾ ਹੋਇਆ ਕਿਉਂ ਤੇ ਇਹਦਾ ਫਾਇਦਾ ਤੇ ਨੁਕਸਾਨ ਕੀ ਹੋਏ ਉਸ ਵੇਲੇ, ਕਿਉਂਕਿ ਜਿਹੜੀ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਸਾਹਿਬ ਸਿੰਘ ਜੀ, ਉਦੋਂ ਇਕਹੱਤਰ ਦੀ ਜੰਗ ਇਸ ਕਰਕੇ ਹੋਈ ਕਿ ਉਹਨਾਂ ਦਾ ਜਿਹੜਾ ਪੂਰਬੀ ਪਾਕਿਸਤਾਨ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਈ ਬੰਗਲਾਦੇਸ਼ ਵਾਲੀ ਸਾਈਡ ਆ, ਉੱਤੇ ਉੱਥੇ ਦੇ ਲੋਕਾਂ ਦੇ ਉੱਤੇ ਅੱਤਿਆਚਾਰ ਜਿਹੜੇ ਨਾ ਬਾਹਲੇ ਵੱਧ ਗਏ ਸੀਗੇ ਪਾਕਿਸਤਾਨ ਆਰਮੀ ਦੇ। ਉੱਧਰ ਵਾਲੇ ਫਿਰ ਕੀ ਹੋਇਆ, ਜਿਹੜੇ ਉਹ ਬੰਗਲਾਦੇਸ਼ੀ ਸੀ ਉਹ ਹਿੰਦੁਸਤਾਨ ਦੇ ਵਿੱਚ ਐਂਟਰ ਕਰਨਾ ਸ਼ੁਰੂ ਕਰ ਗਏ ਤੇ ਇੱਥੇ ਬਾਹਲੀ ਤਰਥੱਲੀ ਮਚ ਗਈ ਬਈ ਇਹਨਾਂ ਦੇ ਉੱਤੇ ਅੱਤਿਆਚਾਰ ਹੋ ਰਹੇ, ਇੱਧਰ ਕਰੀ ਆ, ਸਾਡੇ ਵੱਲ ਤੁਰੀ ਆ ਰਹੇ ਬੋਰੀਆ ਬਿਸਤਰਾ ਚੱਕ ਕੇ, ਔਰ ਇੰਡੀਆ ਦੀਆਂ ਜੜ੍ਹਾਂ ਹਿੱਲਣੀਆਂ ਸ਼ੁਰੂ ਹੋ ਗਈਆਂ। ਫਿਰ ਇੰਦਰਾ ਗਾਂਧੀ ਨੇ ਡਿਸੀਜ਼ਨ ਲਿੱਤਾ ਕਿ ਜਾਂ ਤਾਂ ਇਹਨੂੰ ਬੰਦ ਹੋ ਨਹੀਂ ਸਕਦਾ ਸੀ ਉਦੋਂ, ਹਜੇ ਉਦੋਂ ਬਾਰਡਰ ਬੂਡਰ ਲੱਗੇ ਨਹੀਂ ਸੀ, ਇੰਨੀ ਟੈਕਨੋਲੋਜੀ ਹੈ ਨਹੀਂ ਸੀ। ਫਿਰ ਇਹ ਪਾਕਿਸਤਾਨ ਦੇ ਨਾਲ ਯੁੱਧ ਹੋਇਆ ਉੱਨੀ ਸੌ ਇਕਹੱਤਰ ਦਾ। ਇਕਹੱਤਰ ਦਾ ਜਦੋਂ ਯੁੱਧ ਹੋਇਆ, ਫਿਰ ਬੰਗਲਾਦੇਸ਼ ਅਲੱਗ ਕਰਾਇਆ ਹਿੰਦੁਸਤਾਨ ਨੇ ਉਦੋਂ, ਬਈ ਠੀਕ ਹੈ ਤੁਸੀਂ ਸਾਡੀਆਂ ਸੀਮਾਵਾਂ ਕਿਉਂ ਉਲੰਘਣ ਕਰਕੇ ਬੰਗਲਾਦੇਸ਼ੀ ਸਾਰੇ ਇੱਧਰ ਵੜਿਆ, ਉਹਨੂੰ ਬੋਡ ਉਹਨੂੰ ਅਲੱਗ ਦੇਸ਼ ਬਣਵਾ ਤਾ। ਔਰ ਇਹਦੇ ਨਾਲ ਪਾਕਿਸਤਾਨ ਦਾ ਹਿੰਦੁਸਤਾਨ ਦਾ ਯੁੱਧ ਹੋਇਆ, ਤਰਿਆਨਵੇਂ ਹਜ਼ਾਰ ਪੂਰੇ ਜਿਹੜੇ ਆ ਸੈਨਿਕ ਉਹਨਾਂ ਦੇ ਕਬਜ਼ੇ 'ਚ ਹਿੰਦੁਸਤਾਨ ਦੇ ਆ ਗਏ। ਫਿਰ ਉਹਨਾਂ ਨੇ ਆਰਮੀ ਨੇ ਆਪਣੇ ਬੰਦੇ ਛੁਡਾਉਣੇ ਸੀ, ਉੱਥੇ ਦੀ ਆਵਾਮ ਦਾ ਬੜਾ ਪ੍ਰੈਸ਼ਰ ਪੈ ਰਿਹਾ ਸੀਗਾ ਬਈ ਸਾਡੀ ਆਰਮੀ ਦੇ ਤਿੰਨ ਤਰਿਆਨਵੇਂ ਹਜ਼ਾਰ ਜਿਹੜੇ ਆ ਸੈਨਾ ਦੇ ਜਵਾਨ ਹੈਗੇ ਉਹ ਇੰਦਰਾ ਗਾਂਧੀ ਦੀ ਸਰਕਾਰ ਦੇ ਕਬਜ਼ੇ 'ਚ, ਉਹਨਾਂ ਨੂੰ ਛੁਡਾ ਕੇ ਲਿਆਓ। ਫਿਰ ਜ਼ੁਲਫਕਾਰ ਭੁੱਟੋ ਜਿਹੜੇ ਆ ਉਹ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਗੱਲਬਾਤ ਸ਼ੁਰੂ ਕੀਤੀ। ਔਰ ਇਹ ਇੰਟਰਸਟਿੰਗ ਗੱਲਾਂ ਦੇ ਵਿੱਚ ਕਈ ਹੈਗੀਆਂ, ਕਿਉਂਕਿ ਮੈਂ ਨਾ ਬੇਨਜ਼ੀਰ ਭੁੱਟੋ ਦੀ ਉਹ ਕਿਤਾਬ ਪੜ੍ਹੀ ਹੈ ਜਿਹੜੀ ਸ਼ਿਮਲਾ ਸਮਝੌਤੇ ਦੇ ਉੱਤੇ ਉਹਨੇ ਸਪੈਸੀਫਿਕ ਲਿਖੀ ਹੈ। ਅਤੇ ਉਦੋਂ ਉਹ ਕੈਂਬਰਿਜ ਸਕੂਲ ਦੇ ਵਿੱਚ ਪੜ੍ਹ ਰਹੀ ਸੀ ਅਤੇ ਕੈਂਬਰਿਜ ਸਕੂਲ 'ਚ ਪੜ੍ਹ ਰਹੀ ਸੀ ਅਤੇ ਛੁੱਟੀਆਂ ਮਨਾਉਣ ਲਈ ਉਹ ਕੈਂਬਰਿਜ ਪੜ੍ਹ ਰਹੀ ਸੀ ਉੱਥੇ ਲੰਡਨ, ਛੁੱਟੀਆਂ ਮਨਾਉਣ ਲਈ ਪਾਕਿਸਤਾਨ ਆਈ ਹੋਈ ਸੀ। ਅਤੇ ਉਦੋਂ ਜੂਨ ਦੀਆਂ ਛੁੱਟੀਆਂ ਸੀਗੀਆਂ, ਨਾਈਨਟੀਨ ਸੈਵਨਟੀ ਟੂ ਦੀ ਗੱਲ ਹੈ।
ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਸਮਝੌਤੇ ਲਈ ਬੁਲਾਇਆ ਗਿਆ ਵੀ ਤੁਸੀਂ ਸਮਝੌਤਾ ਕਰਨ ਆ ਜਾਓ ਤੇ ਬੈਠ ਕੇ ਆਪਾਂ ਗੱਲਬਾਤ ਸ਼ੁਰੂ ਕਰੀਏ। ਤੇ ਸਡਨਲੀ ਉਹਨਾਂ ਦੀ ਵਾਈਫ ਬਿਮਾਰ ਹੋ ਗਈ ਤੇ ਵਾਈਫ ਬਿਮਾਰ ਹੋ ਗਈ ਤੇ ਉਹ ਕਹਿੰਦੇ ਚੱਲ, ਬੇਟੀ ਨੂੰ ਕਹਿੰਦੇ ਤੂੰ ਮੇਰੇ ਨਾਲ ਚੱਲ। ਉਹ ਕਹਿੰਦੀ ਬਈ ਮੈਂ ਕੀ ਉੱਥੇ, ਮੈਨੂੰ ਤਾਂ ਸਮਝ ਨਹੀਂ ਆਣੀ। ਕਹਿੰਦੀ ਨਹੀਂ ਤੂੰ, ਕਹਿੰਦੇ ਚੱਲ ਆਪਾਂ ਚੱਲਣਾ ਇੰਡੀਆ, ਘੁੰਮ ਕੇ ਆਉਂਦੇ, ਸ਼ਿਮਲਾ ਤੈਨੂੰ ਦਿਖਾ ਕੇ ਆਉਂਦੇ ਹਾਂ। ਯਾਨੀ ਜਿਵੇਂ ਘੁੰਮਣ ਜਾਂਦਾ ਨਾ ਬੰਦਾ, ਉਸ ਨਜ਼ਰੀਏ ਨਾਲ ਬੇਨਜ਼ੀਰ ਭੁੱਟੋ ਆਪਣੇ ਫਾਦਰ ਸਾਹਿਬਾਨ ਨਾਲ ਆ ਗਈ ਤੇ ਚੰਡੀਗੜ੍ਹ ਜਹਾਜ਼ ਉਤਰਿਆ, ਜਿਹੜੀ ਕਿਤਾਬ 'ਚ ਉਹਨੇ ਜ਼ਿਕਰ ਕੀਤਾ। ਫਿਰ ਚੰਡੀਗੜ੍ਹੋਂ ਇੱਕ ਐਕਸਟਰਾ ਜਿਹੜਾ ਛੋਟਾ ਚੌਪਰ ਉਹਨਾਂ ਨੂੰ ਸ਼ਿਮਲੇ ਲੈ ਕੇ ਗਿਆ। ਕਹਿੰਦਾ ਜਦੋਂ ਮੈਂ ਸ਼ਿਮਲੇ ਉਤਰੀ ਤੇ ਸਾਹਮਣੇ ਇੰਦਰਾ ਗਾਂਧੀ ਨੇ ਸਾੜੀ ਤੇ ਰੇਨਕੋਟ ਪਾਇਆ ਹੋਇਆ ਸੀ ਤੇ ਮੈਂ ਉਹਨੂੰ ਵਾਲੇਕੁਮ ਸਲਾਮ ਕਿਹਾ ਤੇ ਉਹਨੇ ਬੜੇ ਗਰਮਜੋਸ਼ੀ ਨਾਲ ਨਮਸਤੇ ਕਿਹਾ, ਮਤਲਬ ਮੇਰਾ welcome ਕੀਤਾ। ਕਹਿੰਦਾ ਮੈਂ ਕਹਿੰਦੀ ਮੈਂ ਦੇਖਣਾ ਚਾਹੁੰਦੀ ਸੀ ਇੰਦਰਾ ਗਾਂਧੀ ਕਿੱਡੀ ਤਾਕਤਵਰ ਹੈ ਜਿਹਨੇ ਪਾਕਿਸਤਾਨ ਨੂੰ ਝੁਕਾ ਦਿੱਤਾ, ਵੀ ਸਾਡਾ ਤਰਾਨਵੇਂ ਹਜ਼ਾਰ ਜਿਹੜਾ ਸੈਨਾ ਦਾ ਜਵਾਨ ਇਹਨੇ ਬੰਦੀ ਬਣਾ ਲਿਆ, ਕਿੰਨੀ ਤਾਕਤਵਰ ਲੇਡੀ। ਕਹਿੰਦੀ ਵਾਕਈ ਉਹ ਇੰਨੀ ਤਾਕਤਵਰ ਸੀ, ਪੱਤਾ ਨਹੀਂ ਹਿਲਦਾ ਸੀ ਉਸ ਵਕਤ। ਤੇ ਖੈਰ ਚਲੋ, ਕਹਿੰਦੇ ਜੀ ਅਸੀਂ ਵੀ ਉੱਥੇ ਆ ਗਏ, ਫਿਰ ਸ਼ਿਮਲਾ ਆ ਗਏ। ਸ਼ਿਮਲੇ 'ਚ ਠੰਡ, ਮੌਸਮ ਬੜਾ ਠੰਡਾ ਸੀਗਾ ਤੇ ਪਹਿਲਾਂ ਇੱਕ ਟਰੈਕ ਦੀ ਗੱਲਬਾਤ ਸ਼ੁਰੂ ਹੋਈ, ਗੱਲਬਾਤ ਸਿਰੇ ਨਹੀਂ ਚੜ੍ਹੀ ਤੇ ਇੱਕ ਟਾਈਮ ਦੇ ਉੱਤੇ ਆ ਕੇ ਤਾਂ ਸਮਝੌਤਾ ਇਹ ਸੋ ਕਹਿ ਦਿੱਤਾ ਗਿਆ ਵੀ ਚਲੋ ਸਮਝੌਤਾ ਕਰਨਾ ਹੀ ਨਹੀਂ ਹੈਗਾ, ਠੀਕ ਹੈ ਨਾ। ਤੇ ਜਿਹੜੇ ਉਹਨਾਂ ਦੇ ਆਫੀਸਰਸ ਵਗੈਰਾ ਆਏ ਹੋਏ ਸੀਗੇ ਬਾਈ ਰੋਡ, ਉਹ ਸਾਰਾ ਉਹਨਾਂ ਨੇ ਸਮਾਨ ਵਾਪਸ ਭੇਜ ਦਿੱਤਾ। ਆਪਣੇ ਰੋਡਸ ਦੇ ਆਫੀਸਰਸ ਵਗੈਰਾ ਸਾਰੇ ਗੱਡੀਆਂ ਲੈ ਕੇ ਵਾਪਸ ਚਲੇ ਗਏ। ਉਹ ਈਵਨ ਅਟਾਰੀ ਵੀ, ਅਟਾਰੀ ਦੇ ਲਾਗੇ ਪਹੁੰਚ ਗਏ। ਫਿਰ ਕਹਿੰਦੇ ਰਾਤੀ ਨਾ ਮਤਲਬ ਫਾਦਰ ਨੇ ਮੇਰੇ ਨਾਲ ਗੱਲ ਕੀਤੀ, ਜੋ ਬੇਨਜ਼ੀਰ ਭੁੱਟੋ ਨੇ ਆਪਣੀ ਕਿਤਾਬ 'ਚ ਲਿਖਿਆ ਕਿ ਮੇਰੇ ਫਾਦਰ ਨੇ ਮੇਰੇ ਨਾਲ ਗੱਲ ਕੀਤੀ ਬਈ ਮੈਂ ਬਹੁਤ ਪਰੇਸ਼ਾਨ ਆ ਜ਼ੁਲਫਕਾਰ ਬਈ ਮੈਂ ਬਈ ਮਤਲਬ ਮੈਂ ਕੀ ਕਰਾਂ, ਮੈਨੂੰ ਤਾਂ ਰਸਤਾ ਨਹੀਂ ਸੁੱਝ ਰਿਹਾ। ਇੰਦਰਾ ਗਾਂਧੀ ਨੈਗੋਸੀਏਸ਼ਨ ਕਰਦੀ ਨਹੀਂ ਪਈ, ਉਹ ਤਾਂ ਖੜ੍ਹੀ ਹੈ ਇੱਕ ਜਗ੍ਹਾ ਦੇ ਉੱਤੇ, ਉਹਨੇ ਪਾਕਿਸਤਾਨ ਵੀ ਤੋੜ ਦਿੱਤਾ, ਸਾਡੇ ਬੰਦੀ ਵੀ ਬਣਾ ਲਏ ਸੈਨਾ ਦੇ, ਤੇ ਮੇਰੇ ਕੋਲ ਕੋਈ ਚਾਰਾ ਨਹੀਂ ਹੈਗਾ ਬਈ ਵਾਟ ਵੀ should do, ਠੀਕ ਹੈ ਨਾ, ਬਈ ਕਰਨਾ ਕੀ ਚਾਹੀਦਾ, ਮੈਂ ਤਾਂ ਆਪ ਬਹੁਤ ਪਰੇਸ਼ਾਨ ਹੋ ਗਿਆ। ਤੇ ਕਹਿੰਦੇ ਫਿਰ ਪਤਾ ਨਹੀਂ ਕੀ ਆਇਆ ਮਨ ਦੇ ਵਿੱਚ ਬਈ ਮੈਂ ਇੱਕ ਵਾਰ ਇੰਦਰਾ ਗਾਂਧੀ ਨਾਲ ਦੁਬਾਰਾ ਗੱਲ ਕਰਕੇ ਦੇਖਦਾ ਬਈ ਉਹ ਮੰਨਦੀ ਤਾਂ ਹੈ ਨਹੀਂ। ਕਹਿੰਦੇ ਫਿਰ ਨਾ ਕੋਈ ਵੀ ਉਹਦੇ ਵਿਚਕਾਰ ਨਹੀਂ ਬੈਠਿਆ। ਰਾਤ ਦੇ ਸਾਢੇ ਨੌ ਵਜੇ ਇੰਦਰਾ ਗਾਂਧੀ ਨੇ ਤੇ ਜ਼ੁਲਫਕਾਰ ਭੁੱਟੋ ਨੇ ਬਹਿ ਕੇ, ਕੋਈ ਮੀਡੀਏਸ਼ਨ ਨਹੀਂ ਵਿੱਚ ਰਖਾਈ ਹੋਈ, ਉਹਨਾਂ ਦੇ ਬਿਊਰੋਕਰੇਟਸ ਬੈਠਣਗੇ, ਇੱਧਰੋਂ ਬੈਠਣਗੇ, ਫਿਰ ਗੱਲਬਾਤ ਸ਼ੁਰੂ ਕਰ ਲਈ। ਇੱਕ ਘੰਟਾ ਗੱਲਬਾਤ ਹੋਈ, ਇੱਕ ਘੰਟੇ ਬਾਅਦ ਕਹਿੰਦੇ ਜੀ ਮੁੰਡਾ ਹੋ ਗਿਆ, ਮੁੰਡਾ ਹੋ ਗਿਆ, ਇਹ ਅਲਫਾਜ਼ ਬੋਲਿਆ। ਫਿਰ ਉਹ ਕਹਿੰਦੀ ਆਈ ਵਾਸ ਸ਼ੌਕਡ, ਮੁੰਡਾ ਹੋ ਗਿਆ। ਮੁੰਡਾ ਹੋਣ ਦਾ ਮਤਲਬ ਸਾਡੇ ਤਾਂ ਪੰਜਾਬੀ 'ਚ ਮੁੰਡਾ ਕਹਿੰਦੇ, ਹਿੰਦੀ 'ਚ ਲੜਕਾ ਪੈਦਾ ਹੁਆ। ਤੇ ਕਹਿੰਦੀ ਮੈਂ ਦੇਖਿਆ ਵੀ ਬੜਾ ਸ਼ੋਰ ਮੱਚ ਗਿਆ ਸਾਰੇ ਸ਼ਿਮ- ਉੱਥੇ ਰਾਜ ਭਵਨ ਦੇ ਵਿੱਚ ਬਈ ਲੜਕਾ ਪੈਦਾ ਹੋ ਗਿਆ, ਲੜਕਾ ਪੈਦਾ ਹੋ ਗਿਆ। ਕਹਿੰਦੇ ਬਾਅਦ 'ਚ ਮੈਨੂੰ ਪਤਾ ਲੱਗਿਆ ਕੋਡ ਵਰਡ ਸੀਗਾ ਬਈ ਸਮਝੌਤਾ ਸਿਰੇ ਚੜ੍ਹ ਗਿਆ, ਤੇ ਸਮਝੌਤਾ ਸਿਰੇ ਚੜ੍ਹ ਗਿਆ। ਤੇ ਕਹਿੰਦੇ ਫਿਰ ਬਾਅਦ 'ਚ ਮੈਂ ਐਲੈਬੋਰੇਟ ਕਰਾਇਆ, ਕਿਸੇ ਨੇ ਮੈਨੂੰ ਦੱਸਿਆ ਬਈ ਜੇ ਲੜਕੀ ਪੈਦਾ ਹੋਈ ਸ਼ੋਰ ਮੱਚਦਾ ਵੀ ਕੁੜੀ ਜੰਮ ਪਈ, ਤੇ ਫਿਰ ਇਹਦਾ ਮਤਲਬ ਸੀ ਸਮਝੌਤਾ ਸਿਰੇ ਨਹੀਂ ਚੜ੍ਹਿਆ। ਕਹਿੰਦੀ ਅਮ, ਅਮ, ਸਮਝੌਤਾ ਚੜ੍ਹ ਗਿਆ ਫਟਾਫਟ। ਕਹਿੰਦੇ ਪੈਨ ਵੀ ਹੈ ਨਹੀਂ ਸੀ ਉਸ ਵੇਲੇ, ਤੇ ਜਰਨਲਿਸਟ ਦਾ ਪੈਨ ਉਧਾਰ ਮੰਗਿਆ ਉਹ ਕਿਤਾਬ 'ਚ ਜ਼ਿਕਰ ਹੈ ਵੀ ਪੈਨ ਮੰਗਿਆ ਵੀ ਪੱਤਰਕਾਰ ਮੇਰੇ ਵਾਂਗੂ ਤੇਰੇ ਵਾਂਗੂ ਬਾਈ ਕੋਈ ਉੱਥੇ ਖੜਾ ਸੀ, ਉਹ ਕਹਿੰਦੇ ਪੈਨ ਦਿਓ, ਫਟਾਫਟ ਰਿਟਨ ਕਰਕੇ ਦੋਨਾਂ ਨੇ ਸਿਗਨੇਚਰ ਕਰਤੇ ਤੇ ਇੰਦਰਾ ਗਾਂਧੀ ਕੋਲ ਸਟੈਂਪ ਵੀ ਹੈ ਨਹੀਂ ਸੀ ਉਸ ਵੇਲੇ, ਤੇ ਉਹ ਸਮਝੌਤਾ ਰਿਟਨ ਹੋ ਗਿਆ ਰਾਤੀ। ਤੇ ਜਦ ਤੱਕ ਉਹਨਾਂ ਦਾ ਤਾਂ ਚਲੋ ਪਾਕਿਸਤਾਨ ਦਾ ਸਾਰਾ ਜਾ ਚੁੱਕਾ ਸੀਗਾ। ਫਿਰ ਉਹਨੂੰ ਆਫੀਸ਼ੀਅਲੀ ਡਿਜ਼ਾਈਨ ਉੱਦਾਂ ਹੀ ਜੋ ਰਾਤ ਦੇ ਹੋਇਆ ਉਹਨਾਂ ਦਾ ਡਿਸਾਈਡ ਕਰਕੇ ਲਿਖਿਆ ਗਿਆ। ਤੇ ਇਹੀ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਕਹੀਆਂ ਬਈ ਲਿਖੀਆਂ ਗਈਆਂ ਉਹਦੇ ਵਿੱਚ ਕਿ ਸਾਡਾ ਜਿਹੜਾ ਹੁਣ ਅੱਜ ਆਪਸੀ ਗੱਲਬਾਤ ਹੈ ਉਹ ਤੀਜਾ ਬੰਦਾ ਨਹੀਂ ਵਿੱਚ ਆਊਗਾ, ਅਸੀਂ ਇੱਕ ਦੂਜੇ ਦੇ ਖਿਲਾਫ ਆਰਮੀ ਦਾ ਐਕਸ਼ਨ ਨਹੀਂ ਕਰਾਂਗੇ। ਇੱਕ ਤੀਜੀ ਜਿਹੜੀ ਗੱਲ ਇਹ ਸੀਗੀ ਕਿ ਬਈ ਅਸੀਂ ਜਿਹੜਾ ਵਾ ਸਾਡਾ ਐਲ ਓ ਸੀ ਜਿਹੜਾ ਉਹ ਬੜਾ ਕਲੀਅਰ ਹੈਗਾ, ਲਾਈਨ ਆਫ ਐਕਸ਼ਨ। ਲੇਕਿਨ ਹੁਣ ਗੱਲ ਇਹ ਹੈ ਕਿ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਇਹ ਤਾਂ ਚਲੋ ਮੈਂ ਸ਼ਿਮਲਾ ਸਮਝੌਤੇ ਤੇ ਬੜੀ ਲੰਬਾ ਦੂਰ ਤੱਕ ਚਲਾ ਗਿਆ ਬਾਈ ਯਾਰ, ਸੌਰੀ ਸਾਰਿਆਂ ਨੂੰ। ਤੇ ਜਿਵੇਂ ਨਾ ਹੁਣ ਆਪਾਂ ਗੱਲ ਕਰ ਰਹੇ ਹਾਂ, ਮੰਨ ਲਓ ਸ਼ਿਮਲਾ ਸਮਝੌਤਾ ਸਸਪੈਂਡ ਕਰਤਾ ਗਿਆ, ਇਹਦੇ ਬੈਡ ਇਫੈਕਟ ਸਾਰੇ ਪਾਕਿਸਤਾਨ ਨੂੰ ਝੇਲਣੇ ਪੈਣੇ ਆ। ਇੱਕ ਹਿੰਦੁਸਤਾਨ ਹੁਣ ਸੈਨਾ ਦੀ ਕਾਰਵਾਈ ਕਰ ਸਕਦਾ, ਖੁੱਲ੍ਹ ਗਈ ਮਿਲ ਗਈ, ਅੱਗੇ ਸੈਨਾ ਦੀ ਕਾਰਵਾਈ ਨਹੀਂ ਕਰ ਸਕਦਾ ਸੀਗਾ ਕਿਉਂਕਿ ਸਮਝੌਤਾ ਸੀਗਾ। ਹੁਣ ਪਾਕਿਸਤਾਨ ਵੀ ਸੈਨਾ ਦੀ ਕਾਰਵਾਈ ਸਕਦਾ, ਲੇਕਿਨ ਹਿੰਦੁਸਤਾਨ ਦਾ ਸੈਨਾ ਬਲ ਪਾਕਿਸਤਾਨ ਨਾਲੋਂ ਕਿਤੇ ਮਜ਼ਬੂਤ ਹੈ। ਸਾਡੇ ਕੋਲ ਰਫੇਲ, ਸਾਡੇ ਕੋਲ ਬੜੀ ਟੈਕਨੋਲੋਜੀ ਆਜ਼ਾਦ ਹੋ ਚੁੱਕੀ ਹੈ। ਔਰ ਦੂਜਾ ਜਿਹੜਾ ਦੂਜੀ ਜਿਹੜੀ ਗੱਲ ਹੈ ਕਿ ਹੁਣ ਪਾਕ ਆਕੂਪਾਈਡ ਕਸ਼ਮੀਰ ਅਸੀਂ ਲੈ ਸਕਦੇ ਹਾਂ, ਜਿਹੜਾ ਕਸ਼ਮੀਰ ਦਾ ਹਿੱਸਾ ਹੈ, ਜਿਹੜਾ ਪਾਕਿਸਤਾਨ ਦੇ ਕਬਜ਼ੇ 'ਚ ਹੈ। ਤੇ ਅੱਜ ਮੈਂ ਇੱਕ ਖੁਲਾਸਾ ਹੋਰ ਕਰਨ ਲੱਗਾ, ਜੇ ਪਾਕ ਆਕੂਪਾਈਡ ਕਸ਼ਮੀਰ ਹਿੰਦੁਸਤਾਨ ਦੇ ਕਬਜ਼ੇ 'ਚ ਆ ਗਿਆ ਬਾਈ, ਤੇਰੀ ਉਮਰ ਸੌ ਸਾਲ ਟੱਪ ਜਾਣੀ ਹੈ। ਉਹ ਮੈਂ ਦੱਸਦਾ, ਉੱਥੇ ਇੱਕ ਖਾਸ ਕਿਸਮ ਦੇ ਹੁੰਜਾ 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 ਪ੍ਰਜਾਤੀ ਹੈ, ਜਿੰਨੇ ਮੇਰੇ ਦਰਸ਼ਕ ਸੁਣ ਰਹੇ ਨੇ ਗੂਗਲ ਤੋਂ ਜ਼ਰੂਰ ਸਰਚ ਕਰਿਓ, ਹੁੰਜਾ ਪ੍ਰਜਾਤੀ ਦੇ ਲੋਕ ਉੱਥੇ ਰਹਿੰਦੇ ਆ। ਔਰ ਉਹ ਸੱਤਰ ਅੱਸੀ ਸਾਲਾਂ 'ਚ ਲੇਡੀ ਪ੍ਰੈਗਨੈਂਟ ਹੋ ਕੇ ਬੱਚੇ ਨੂੰ ਜਨਮ ਦਿੰਦੀ ਉੱਥੇ। ਉੱਥੇ ਦਾ ਕਲਚਰ ਹੈ, ਤੁਸੀਂ ਅੱਸੀ ਸਾਲਾਂ ਦੀ ਲੇਡੀ ਤੁਸੀਂ ਦੇਖੋਗੇ ਉਹਦੀ ਉਹ ਲੱਗੇਗੀ ਕਿ ਪੰਜਾਬ ਦੀ ਮੁਟਿਆਰ ਛੱਬੀ ਸਾਲਾਂ ਦੀ ਤੇ ਉਹਨਾਂ ਦੀ ਅੱਸੀ ਸਾਲ ਦੀ ਆ, ਸੱਤਰ ਅੱਸੀ ਸਾਲ ਦੀ। ਤੇ ਉਹਨਾਂ ਦੇ ਵਿੱਚ ਪ੍ਰੈਗਨੈਂਸੀ ਸੱਤਰ ਪਝੱਤਰ ਅੱਸੀ ਸਾਲਾਂ 'ਚ ਹੁੰਦੀ ਹੈ ਤੇ ਉਹ ਇੱਕ ਸੌ ਪੰਦਰਾਂ ਵੀਹ ਪੱਚੀਆਂ ਸਾਲਾਂ ਤੋਂ ਥੱਲੇ ਨਹੀਂ ਮਰਦੇ। ਹੁੰਜਾ ਹੁੰਜਾ ਕਮਿਊਨਿਟੀ ਕਹਿੰਦੇ ਆ। ਉਹ ਜੇ ਪਾਕ ਆਕੂਪਾਈਡ ਕਸ਼ਮੀਰ ਆ ਗਿਆ, ਕੁਛ ਨਾ ਕੁਛ ਤਾਂ ਇੱਧਰ ਆਬੋ ਹਵਾ ਆਊਗੀ ਨਾ ਉੱਧਰੋਂ, ਇੱਥੋਂ ਦੇ ਲੋਕ ਉੱਥੇ ਜਾ ਸਕਣਗੇ, ਕੀ ਖਾਂਦੇ ਨੇ ਕੀ ਪੈਂਦੇ ਨੇ, ਰਿਸਰਚ ਸ਼ੁਰੂ ਹੋ ਸਕਣਗੀਆਂ। ਸੋ ਇਹ ਮੈਨੂੰ ਲੱਗਦਾ ਕਿ ਪਾਕਿਸਤਾਨ ਨੇ ਆਪਣੇ ਪੈਰਾਂ 'ਤੇ ਕੁਲਹਾੜੀ ਮਾਰ ਲਈ ਹੈ। ਇੰਦਰਾ ਗਾਂਧੀ ਵਾਲਾ ਟਾਈਮ ਹੁਣ ਰਿਪੀਟ ਹੋਏਗਾ। ਪਾਕਿਸਤਾਨ ਨੇ ਖੁੱਲ੍ਹ ਦੇ ਦਿੱਤੀ ਆ ਵੀ Indian army can take action. ਸਿੱਧਾ ਮੈਂ ਇੰਗਲਿਸ਼ ਦੇ ਵਿੱਚ ਬੋਲਿਆ, ਚਲੋ ਮੈਂ ਪੰਜਾਬੀ ਦੇ ਵਿੱਚ ਆਰਮੀ ਨੂੰ ਖੁੱਲ੍ਹ ਦੇ ਦਿੱਤੀ ਹੈ। ਐਲ ਓ ਸੀ ਵਾਲਾ ਰਸਤਾ ਬੰਦ ਹੋ ਗਿਆ ਹੁਣ ਬਈ, ਐਲ ਓ ਸੀ ਆਹ ਤੁਹਾਡੀ ਆ ਮੇਰੀ, ਉਹ ਵੀ ਖਤਮ ਹੋ ਗਿਆ, ਬਸ ਠੀਕ ਆ। ਹੁਣ ਜਿਹੜਾ ਹਿੰਦੁਸਤਾਨ ਦੇ ਹੱਥ ਜਿਹੜੇ ਬੰਨੇ ਸੀ ਇਸ ਟ੍ਰਿਨਿਟੀ ਨਾਲ, ਸ਼ਿਮਲਾ ਸਮਝੌਤੇ ਨਾਲ, ਉਹ ਪਾਕਿਸਤਾਨ ਨੇ ਆਪ ਹੀ ਖੋਲ੍ਹ ਦਿੱਤੇ ਆ। ਹੁਣ ਤਾਂ ਕੋਈ ਸਾਡੇ ਤੇ ਬੰਦਸ਼ ਹੀ ਹੈ ਨਹੀਂ, ਹੁਣ ਤਾਂ ਟਿਕਾ ਕੇ ਮਾਰਨਾ ਚਾਹੀਦਾ, ਪੀ ਓ ਕੇ ਨੂੰ ਲੈ ਆਉਣਾ ਚਾਹੀਦਾ।
ਡਾਕਟਰ ਸਾਹਿਬ, ਅਸੀਂ ਇੱਕ ਚੀਜ਼ ਸ਼ਾਇਦ ਹਮੇਸ਼ਾ ਇਸ ਇਸ ਚੀਜ਼ ਦੇ ਹੇਠਾਂ ਰਹਿ ਜਾਂਦੀ ਹੈ ਕਿ ਜੇ ਇੱਧਰੋਂ ਇੰਡੀਆ ਨੂੰ ਉਹਦਾ ਫਾਇਦਾ ਹੋਇਆ ਆ ਤੇ ਲਾਈਨ ਆਫ ਕੰਟਰੋਲ ਦੇ ਉੱਤੇ ਜਾਂ ਖਾਸ ਤੌਰ ਤੇ ਕਸ਼ਮੀਰ ਦੇ ਉੱਤੇ ਜਿਹੜੇ ਅੱਤਵਾਦੀ ਹਮਲੇ ਆ ਉਹ ਉੱਧਰਲੇ ਪਾਸੇ ਹੋਏ ਆ, ਉਹਨਾਂ ਦਾ ਇਲਜ਼ਾਮ ਪਾਕਿਸਤਾਨ ਤੇ ਲੱਗਦਾ ਆਇਆ। ਕੀ ਹੁਣ ਇੰਡੀਆ ਵਲਨਰੇਬਲ ਨਹੀਂ ਹੋ ਗਿਆ ਕਿ ਪਾਕਿਸਤਾਨ ਵੀ ਤਾਂ ਅਟੈਕ ਕਰ ਸਕਦਾ ਜਾਂ ਉੱਥੋਂ ਦੀ ਮਿਲੀਟੈਂਸੀ ਵੀ ਤਾਂ ਐਕਸ਼ਨ ਕਰ ਸਕਦੀ ਹੈ?
ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈਗੀ ਹੈ। ਮੈਂ ਲੇਕਿਨ ਗੱਲ ਇਹ ਹੈ ਕਿ ਜਦੋਂ ਤੁਸੀਂ ਦੋਨਾਂ ਦੇਸ਼ਾਂ ਦਾ ਕੰਪੈਰੀਜ਼ਨ ਕਰਦੇ ਹੋ ਤੇ ਦੋਨਾਂ ਦੇਸ਼ਾਂ ਦੇ ਵਿੱਚੋਂ ਸਾਡੀ ਆਰਥਿਕ ਸਥਿਤੀ ਬਹੁਤ ਕਿਤੇ ਮਜ਼ਬੂਤ ਆ ਪਾਕਿਸਤਾਨ ਤੋਂ। ਸਾਡੀ ਪਾਪੂਲੇਸ਼ਨ ਉਹਨਾਂ ਨਾਲੋਂ ਦੋ ਤਿੰਨ ਗੁਣਾ ਜ਼ਿਆਦਾ ਹੈ, ਠੀਕ ਹੈ ਨਾ? ਗੱਲਾਂ ਮੇਰੇ ਕੋਲ ਸਮਝੀ ਜਾਇਓ। ਤੀਜੀ ਜਿਹੜੀ ਗੱਲ ਹੈ ਕਿ ਹਿੰਦੁਸਤਾਨ ਦੇ ਵਿੱਚ ਨੈਸ਼ਨਲਿਜ਼ਮ ਜਿਹੜਾ ਬਹੁਤ ਤਗੜਾ ਹੈ, ਰਾਸ਼ਟਰਵਾਦੀ ਸੋਚ ਦੇ ਲੋਕ ਬਹੁਤ ਨੇ, ਆਪਣੇ ਦੇਸ਼ ਲਈ ਖੜ੍ਹੇ ਵਾਲੇ, ਮਰ ਮਿਟਣ ਵਾਲੇ ਲੋਕ ਬਹੁਤ ਨੇ। ਚੌਥੀ ਜਿਹੜੀ ਗੱਲ ਹੈ ਵੀ ਸਾਡੇ ਕੋਲ ਜਿਹੜੇ ਇਕਵਿਪਮੈਂਟ ਹੈ ਆਰਮੀ ਦੇ ਕੋਲ, ਉਹ ਕਈ ਗੁਣਾ ਜ਼ਿਆਦਾ ਪਾਕਿਸਤਾਨ ਨਾਲੋਂ ਅੱਗੇ ਨਿਕਲ ਚੁੱਕੇ ਹੋਏ ਆ। ਸਾਡੇ ਕੋਲ ਤਾਂ ਸਾਰੇ ਆਪਣੇ ਡਿਫੈਂਸ ਦੀਆਂ ਹੁਣ ਤਾਂ ਇੰਡਸਟਰੀਜ਼ ਵੀ ਇੰਡੀਆ ਦੇ ਵਿੱਚ ਲੱਗਣੀਆਂ ਸ਼ੁਰੂ ਹੋ ਗਈਆਂ ਹੋਈਆਂ। ਹੁਣ ਇੰਡੀਆ ਜਿਹੜਾ ਵਾ ਪੁਰਾਣਾ ਭਾਰਤ ਨਹੀਂ ਹੈਗਾ ਕਿ ਠੀਕ ਹੈ ਜਿੱਥੇ ਇੱਕ ਮਾਲ ਗੱਡੀ ਚੱਲਦੀ ਸੀ ਤੇ ਉਹ ਵੀ ਸਟੀਮ ਇੰਜਨ ਨਾਲ, ਕੋਲੇ ਦੇ ਇੰਜਨ ਨਾਲ ਚੱਲਦੀ ਸੀ। ਹੁਣ ਤਾਂ ਤੁਸੀਂ ਦੇਖੋ ਇੱਥੇ ਐਕਸਪ੍ਰੈਸ, ਹੁਣ ਮੰਨ ਲਓ ਕਿਸੇ ਟਾਈਮ 'ਤੇ ਤਾਂ ਯਾਰ ਸੜਕ ਨਹੀਂ ਜਾਂਦੀ ਸੀ, ਬੜੀ ਟੁੱਟੀ ਸੜਕ ਹੁੰਦੀ ਸੀ ਅੰਮ੍ਰਿਤਸਰ ਤੱਕ। ਅਸੀਂ ਆਪਣੀ ਹੋਸ਼ 'ਚ ਦੇਖਿਆ ਕਿ ਜੇ ਤੁਸੀਂ ਸ਼ੇਰਸ਼ਾਹ ਸੂਰੀ ਮਾਰਗ ਹੁੰਦਾ ਸੀ ਜਿਹੜਾ ਪੁਰਾਣਾ ਜੀ ਟੀ ਰੋਡ, ਅੰਮ੍ਰਿਤਸਰ ਜਾਣਾ ਹੁੰਦਾ ਸੀ, ਇੱਕ ਸੜਕ ਹੁੰਦੀ ਸੀ, ਉੱਥੇ ਤੋਂ ਹੀ ਟਰੱਕ ਆਉਂਦਾ ਅਤੇ ਉਸੇ ਤੋਂ ਜਾਂਦਾ ਸੀ। ਸਿਕਸ ਲੇਨ ਰੋਡ ਬਣੀਆਂ ਹੋਈਆਂ, ਐਕਸਪ੍ਰੈਸ ਹਾਈਵੇ ਬਣੇ ਹੋਏ ਆ। ਹੁਣ ਦਿੱਲੀ ਤੋਂ ਅੰਮ੍ਰਿਤਸਰ ਪਹੁੰਚਣ ਦਾ ਸਿਰਫ ਤੇ ਸਿਰਫ ਰਨਵੇ ਤਿੰਨ, ਸਾਢੇ ਤਿੰਨ, ਚਾਰ ਘੰਟੇ ਦਾ। ਤੁਸੀਂ ਅੰਬਾਲੇ ਤੱਕ ਤਾਂ ਉੱਦਾਂ ਹੀ ਡੇਢ ਘੰਟੇ 'ਚ ਆ ਜਾਂਦਾ ਦਿੱਲੀ ਤੋਂ, ਜਿਹੜਾ ਐਕਸਪ੍ਰੈਸ ਹਾਈਵੇ ਸ਼ੁਰੂ ਹੋਇਆ। ਚਲੋ ਹਜੇ ਪੰਜਾਬ 'ਚ ਨਹੀਂ ਹੋਇਆ, ਅਤੇ ਬਾਰਡਰ ਤੱਕ ਤਾਂ ਕੋਈ ਔਖਾ ਹੈ ਹੀ ਨਹੀਂ। ਹੁਣ ਤਾਂ ਤੁਸੀਂ ਗੱਲ ਨਹੀਂ ਸਮਝਦੇ, ਜਿੰਨਾ ਇੰਡੀਆ ਦਾ ਰੋਡ ਇਨਫਰਾਸਟਰਕਚਰ ਮਜ਼ਬੂਤ ਹੋ ਚੁੱਕਾ ਹੈ, ਜਿੰਨੇ ਸਾਡੇ ਛੋਟੇ ਏਅਰਫੋਰਸ ਸਟੇਸ਼ਨ ਲੱਗ ਜਿਹੜੇ ਆ ਉਹ ਯੂਜ਼ ਹੋ ਰਹੇ ਆਮ, ਅਤੇ ਇੰਨਾ ਹਜੇ ਪਾਕਿਸਤਾਨ ਨੇ ਡਿਵੈਲਪ ਨਹੀਂ ਕੀਤਾ ਆਪਣੇ ਆਪ ਨੂੰ। ਅਤੇ ਕਿਤੇ ਨਾ ਕਿਤੇ ਜਦੋਂ ਟਕਰਾਵ ਹੋਏਗਾ ਤਾਂ ਉਹ ਜਿਹੜਾ ਉੱਨੀ ਸੌ ਇਕਹੱਤਰ ਵਾਲਾ ਯੁੱਧ ਆ ਉਹਨਾਂ ਨੂੰ ਦੁਬਾਰਾ ਯਾਦ ਆ ਜਾਏਗਾ। ਘੱਟੋ ਘੱਟ ਇੱਕ ਗੱਲ ਤਾਂ ਕਲੀਅਰ ਹੈ ਸਾਹਿਬ ਸਿੰਘ ਜੀ ਕਿ ਹੁਣ ਹਿੰਦੁਸਤਾਨ ਅੱਗੇ ਵਾਲਾ ਹਿੰਦੁਸਤਾਨ ਨਹੀਂ ਹੈ, ਹੁਣ ਪਾਵਰਫੁਲ ਹੋ ਚੁੱਕਾ ਹੋਇਆ, ਹੁਣ ਤਾਕਤ ਬਹੁਤ ਆ ਚੁੱਕੀ ਹੈ। ਠੀਕ ਹੈ, ਇੰਦਰਾ ਗਾਂਧੀ ਦੇ ਟਾਈਮ ਵੀ ਆਪਣੇ ਟਾਈਮ 'ਤੇ ਉਸ ਉਸ ਦੌਰ ਦੇ ਵਿੱਚ ਪਾਵਰਫੁਲ ਸੀਗਾ ਉਦੋਂ ਵੀ, ਠੀਕ ਹੈ ਨਾ? ਉਸ ਵੇਲੇ ਉੱਨੀ ਸੌ ਇਕਹੱਤਰ 'ਚ ਵੀ ਪਾਵਰਫੁਲ ਸੀ, ਤਦੇ ਪਾਕਿਸਤਾਨ ਦੇ ਦੋ ਟੁਕੜੇ ਹੋਏ, ਤਦੇ ਜਿਹੜਾ ਵਾ ਉਹ ਪਾਕਿਸਤਾਨ ਨੂੰ ਘੁੱਟਨਿਆਂ 'ਤੇ ਲਿਆ ਕੇ ਸ਼ਿਮਲਾ ਸਮਝੌਤਾ ਕੀਤਾ ਗਿਆ, ਠੀਕ ਹੈ ਨਾ? ਬੁਲਾਇਆ ਗਿਆ ਪ੍ਰਧਾਨ ਮੰਤਰੀ ਨੂੰ, ਸਮਝੌਤਾ ਜਿੱਦਾਂ ਇੰਦਰਾ ਗਾਂਧੀ ਅੜੀ ਸੀ ਉੱਦਾਂ ਹੀ ਕਰਾਇਆ ਗਿਆ ਅਤੇ ਤਰੱਦ ਤਰਿਆਨਵੇਂ ਹਜ਼ਾਰ ਬੰਦਾ ਛੱਡਿਆ ਗਿਆ। ਸੋ ਹੁਣ ਇਹ ਜੇ ਉਸ ਵੇਲੇ ਹਿੰਦੁਸਤਾਨ ਮਜ਼ਬੂਤ ਸੀ ਤੇ ਅੱਜ ਤੱਕ ਕਿਤੇ ਅੱਗੇ ਨਿਕਲ ਚੁੱਕਾ ਹੋਇਆ। ਸੋ ਇਹ ਕਿਤੇ ਨਾ ਕਿਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ, ਸਭ ਤੋਂ ਵੱਡੀ ਗੱਲ ਹੁੰਦੀ ਆਰਥਿਕ ਸਥਿਤੀ ਤੁਹਾਡੀ ਕਿਵੇਂ ਦੀ ਆ। ਪਾਕਿਸਤਾਨ 'ਚ ਆਰਥਿਕ ਹਾਲਾਤ ਠੀਕ ਨਹੀਂ ਹੈਗੇ, ਉਹ ਤੁਸੀਂ ਰੋਜ਼ ਖਬਰਾਂ ਨਸ਼ਰ ਹੁੰਦੀਆਂ ਅਸੀਂ ਪੜ੍ਹਦੇ ਹਾਂ, ਆਰਥਿਕ ਹਾਲਾਤ ਠੀਕ ਨਹੀਂ ਹੈਗੇ। ਹਾਂ, ਇਹ ਜਿਹੜੀ ਚਿੰਤਾਜਨਕ ਸਥਿਤੀ ਹੈ ਗਲੋਬਲ ਹੈ ਕਿ ਇੰਡੀਆ ਪਾਕਿਸਤਾਨ ਦਾ ਯੁੱਧ ਛਿੜਦਾ ਅਤੇ ਫਿਰ ਉਹ ਯੂਕਰੇਨ ਅਤੇ ਰੂਸ ਵਾਲਾ ਨਾ ਹਾਲ ਹੋ ਜੇ ਕਿਤੇ ਕਿ ਦੋ ਚਾਰ ਸਾਲ ਯੁੱਧ ਚੱਲਦਾ ਰਹੇ ਅਤੇ ਸਾਡਾ ਜਿਹੜਾ ਵਾ ਪੰਜਾਬ, ਦੇਖੋ ਸਾ ਉਹਦਾ ਅਸਰ ਬੀਇੰਗ ਏ ਪੰਜਾਬੀ ਕਹਿੰਦਾ, ਸਭ ਤੋਂ ਜ਼ਿਆਦਾ ਲਹਿੰਦੇ ਤੇ ਚੜ੍ਹਦੇ ਪੰਜਾਬ ਤੇ ਹੋਣਾ, ਕਿਉਂਕਿ ਸਰਹੱਦ ਤੇ ਤਾਂ ਅਸੀਂ ਬੈਠੇ ਹਾਂ ਔਰ ਸਾਡੇ ਪੰਜਾਬੀਆਂ ਲਈ ਸਭ ਤੋਂ ਵੱਡਾ ਨੁਕਸਾਨ ਤੇ ਹੋਣਾ। ਖੈਰ ਚਲੋ, ਪੰਜਾਬੀਆਂ ਦੀ ਕਿਸਮਤ 'ਚ ਵੈਸੇ ਵੀ ਲਗਾਤਾਰ ਨੁਕਸਾਨ ਹੀ ਲਿਖਿਆ ਆ ਰਿਹਾ। ਮੈਂ ਤਾਂ ਆਜ਼ਾਦੀ ਤੋਂ ਬਾਅਦ ਦੇਖਿਆ ਹੀ ਨਹੀਂ ਪੰਜਾਬ ਦੇ ਨਾਲ ਕਿਤੇ ਜਿਹੜਾ ਵਾ ਇਹਦਾ ਨੁਕਸਾਨ ਨਾ ਹੋਇਆ ਹੋਵੇ। ਆਜ਼ਾਦੀ ਦੇ ਵੇਲੇ ਵੀ ਜਦੋਂ ਅਸੀਂ ਵੰਡੀਆਂ ਗਈਆਂ ਬਾਰਡਰਸ, ਤਦ ਵੀ ਪੰਜਾਬੀਆਂ ਦਾ ਸਭ ਤੋਂ ਜ਼ਿਆਦਾ ਕਤਲੇਆਮ ਹੋਇਆ। ਆਜ਼ਾਦੀ ਦੇ ਘੁਲਾਟੀਆਂ ਦੇ ਵਿੱਚ ਵੀ ਪੰਜਾਬ ਦੀਆਂ ਕੁਰਬਾਨੀਆਂ ਹੋਈਆਂ, ਫਾਂਸੀਆਂ ਵੀ ਸਾਨੂੰ ਹੋਈਆਂ, ਜਲਿਆਂ ਵਾਲਾ ਬਾਗ ਦਾ ਸਾਕਾ ਵੀ ਸਾਡੇ ਹੋਇਆ, ਅੱਠ ਸੌ ਸਿੱਖ ਇੱਥੋਂ ਮਾਰਿਆ ਗਿਆ, ਤੇਰਾਂ ਸੌ ਟੋਟਲ ਮਾਰਿਆ ਗਿਆ, ਠੀਕ ਹੈ ਨਾ। ਇਸ ਕਰਕੇ ਉਸ ਤੋਂ ਬਾਅਦ ਵੀ ਜਿਹੜਾ ਤੁਸੀਂ ਦੇਖਿਆ ਜਦੋਂ ਆਜ਼ਾਦੀ ਤੋਂ ਬਾਅਦ ਦੀਆਂ ਅੱਜ ਵੀ ਤੁਸੀਂ ਖਬਰਾਂ ਪੜ੍ਹੋ ਪੁਰਾਣੀਆਂ ਕੱਢ ਕੇ, ਤੇ ਕਤਲੇਆਮ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਖੂਨ ਸਭ ਤੋਂ। ਫਿਰ ਪੰਜਾਬ ਦੇ ਟੁਕੜੇ ਵੀ ਹੋਏ, ਪੰਜਾਬ 'ਚ ਅੱਤਵਾਦ 'ਚ ਵੀ ਜਲਿਆ, ਖਾੜਕੂਵਾਦ ਦਾ ਦੌਰ, ਅੱਤਵਾਦ ਦਾ ਦੌਰ ਰਿਹਾ। ਪੰਜਾਬ ਨਾਲ ਤਾਂ ਊਂ ਯਾਰ ਮੇਰੀ ਗੱਲ ਨਹੀਂ ਸਮਝਦਾ, ਪਰ ਮੈਨੂੰ ਆਪਣਾ ਸਮਝ ਆਉਂਦੀ ਹੈ ਕਿ ਪੰਜਾਬ ਦਾ ਨੁਕਸਾਨ ਹੁੰਦਾ, ਜੇ ਯੁੱਧ ਹੋਊਗਾ ਜਾਂ ਕਿਤੇ ਰੌਲਾ ਰੱਪਾ ਪਊਗਾ ਤੇ ਪੰਜਾਬੀਆਂ ਦਾ ਫਿਰ ਨੁਕਸਾਨ ਹੋਣਾ ਹੀ ਹੋਣਾ।
ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਵਕਤ ਦੱਸੇਗਾ, ਦੱਸਦੇ ਰਵਾਂਗੇ। ਉਦ ਤੱਕ ਲਈ ਬਣੇ ਰਹੋ one india punjabi ਤੇ।